you are responsible to my house that so you aaye authority da ek minute de di ajit pehla tusi apni introduction tu video banaya ppc wale nu bula sakla unna nu sare channel nu bula lo ji sare channel ager bula lo <laughs> <laughs> hmm. tusi security in charge tusi mainu gall gall kar karo ji main ethe in charge ha mera tusi mere naal gall karo <laughs> <laughs> jo don ek main gall dassa ji ਡੋਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੈਂ ਕਮਰੇ ਚ ਬੈਠਿਆ ਤੁਸੀਂ ਤੱਕਾ ਕਰ ਲਿਓ ਅੱਗ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰਦੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਸਰ ਜੀ ਤੁਹਾਨੂੰ ਪਛਾਣਤੀ ਸਾਨੂੰ ਪਛਾਣ ਬੁਝਾ ਮੈਨੂੰ ਲੋਸ ਮੈਨਰ ਆਇਆ ਹੋਗਾ ਯੂ ਜੀ ਤੁਸੀਂ ਤੁਹਾਡਾ ਕੀ ਕੰਮ ਹੈ ਐਸਲੀ ਯੂਨੀਵਰਸਿਟੀ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੁਸੀ ਵਰਤੀ ਚਲੀ ਕਲਾਈਂਟਸ ਵਰ ਦੇ ਬਿਜ਼ਨਸ ਵੀ ਕੋਣ ਹੋ ਤੁਸੀਂ ਹਾਂ ਡੀਐਸਪੀ ਇਨ ਦਾ ਪ੍ਰੋਗ੍ਰਾਮ ਜੋ ਮੈਂ ਅੰਦਰ ਆਇਆ ਹਾਂ ਉਹ ਮੈਂ ਦੱਸਦਾ ਰਹੇ ਬਿਲਕੁਲ ਗੱਤਗੱਲ ਹੈ ਤੁਹਾਨੂੰ ਤੁਸੀਂ ਵਰਤੀ ਚ ਆਓ ਤੁਸੀਂ ਪ੍ਰਾਈਵੇਟ ਰੈਕ ਚ ਆ ਕੇ ਕੋਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰੇ ਨੂੰ ਪਤਾ ਅਸੀਂ ਦੱਸ ਦੇ ਵੀ। ਵੀ ਦੱਸੋ ਨਾ ਤੁਸੀਂ ਤਾਂ ਗੱਲ ਹੀ ਨਹੀਂ ਰਹੀ ਤੇ ਧੱਕੇ ਤੇ ਆ ਕੇ ਆਖੀ ਤੁਸੀਂ ਮੈਨੂੰ ਗੱਲ ਦੱਸੋ ਬਸ ਸੈਕਿੰਡ। ਯੂ ਹੈਵ ਕਮ ਟੂ ਮਾਈ ਹਾਊਸ। ਲੈ ਕੇ ਘਰ ਕੇ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਘਰੇ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਕੀ ਨਹੀਂ। ਤੁਸੀਂ ਮੇਰੀ ਗੱਲ ਧੱਕੇ ਨਾਲ ਦਾ ਵਰਦੀ ਚ ਧੱਕੇ ਨਾਲ ਆ ਗਏ ਆ ਕਿੰਨੇ ਬੁਲਾਜਮ ਹੈ ਜੀ ਫੋਟੋ ਨਾਲ ਦੱਸਿਓ ਮੜਾਜ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਨੇ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋ ਪ੍ਰਿੰਟ ਕਰੋਗੇ ਤੁਸੀਂ ਮੈਂ ਆਪ ਬੈਠੋ ਕੈਮਰੇ ਨਾਲ ਸੁਣ ਨਹੀਂ ਦੇਖੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਕੋਲ ਸਭ ਕੁਝ ਰਿਕਾਰਡ ਹੋਊਗੀ ਕੈਮਰੇ ਵਿੱਚ ਅਸੀਂ ਆਪ ਰੱਖ ਲਵਾਂਗੇ ਰੱਖ ਲੈ ਗੋ ਬੈਠੋ ਸਭ ਰਿਕਾਰਡ ਹੋਊਗੀ ਤੁਸੀਂ ਕੋਈ ਇੱਕਦਮ ਬੰਦੇ ਕਰਦੇ ਨੇ ਉਹਨੂੰ ਸਭ ਰਿਕਾਰਡ ਹੋਣਾ ਹੈ ਆਦਾ ਵੀ ਸਿਊਰਟੀ ਫਰੇਟ ਸਰ ਸਾਰੇ ਨਾ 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 ਫਿਰ ਫਰੇਟ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਇੱਥੇ ਬਣਾ ਕੇ ਵੀਡੀਓ ਬਣਾ ਸਾਰੀ ਪ੍ਰਕਿਰਿਆ ਸੁਵਿਧਾ ਫੋਨ ਦੇ ਖਾ ਪਰ ਤੁਸੀਂ ਜਿਹੜਾ ਵਿਗੜ ਉਹ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਕਵਰਤੀ ਵੀ ਥੋੜੇ ਚ ਆਹ ਕੌਣ ਜੀ ਤੁਸੀਂ ਸਰ ਮੈਂ ਇੰਸਪੈਕਟਰ ਹਾਂ ਤੁਹਾਡੀ ਵਰਦੀ ਕਿੱਥੇ ਜੀ ਸਭ ਬਿਜ਼ਨਸ ਹੋ ਰਹੀ ਵਰਦੀ ਮੈਂ ਬਿਜ਼ਨਸ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹਾਂ ਪੁਲਿਸ ਠੀਕ ਆ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਜੀ ਡੀਐਸਪੀ ਵਿੱਚ ਹੋ ਹੋਰ ਕੌਣ ਆ ਜੀ ਇੱਥੇ ਆਹ ਬੰਦੇ ਇੰਨੇ ਮਗਰ ਟੋਟੇ ਕਿਹੜਾ ਕਿਹੜਾ ਕੌਣ ਹੈ ਮੈਂ ਡੀਐਸਪੀ ਵਿਜ਼ਨਸ ਨਾਲ ਸਾਰਾ ਆ আচ্ছা ਇੱਧਰ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਰਦਾਰ ਸਾਹਿਬ ਤੁਸੀਂ ਦੱਸੋ ਤੁਸੀਂ ਬੋਲੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਇਆ ਜੀ ਬੇਨੇ ਨਹੀਂ ਨਾ ਰਿਪੋਰਟਰ ਨਹੀਂ ਸਰ ਪਲੀਜ਼ ਕੋ ਵੀ ਯੂ ਆਰ ਨਾਟ ਕੋਆਪਰੇਟਿੰਗ ਹੁਣ ਰਿਲੀਜ਼ ਡਾਊਨ ਪਲੀਜ਼ ਡਾਊਨ ਤੁਸੀਂ ਨਾਟ ਇਨ ਪਬਲਿਕ ਵਾਈ ਡੋਟ ਇੰਟਰਸਟਿੰਗ ਇਨ ਪਲੇਆਉਟ ਮਾਈਟ ਬੀ ਪੀਪਲ ਜੇ ਤੁਸੀਂ ਨਹੀਂ ਕਿਹਾ ਸਰ ਇਟਸ ਨੋ ਆਈ ਏਮ ਨਾਟ ਆਮ ਸੌਰੀ ਤੁਹਾਨੂੰ ਕੋਈ ਜ਼ਾਬਤਾ ਨਹੀਂ ਹੈ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਬੇਰ ਬੇਲ ਦਾ ਠਾਕਾ ਦੇਓ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤੱਕ ਤੋਂਡੇ ਦਾ ਕੋਈ ਗੱਲ ਦੱਸੋ ਮੈਨੂੰ ਤੱਕ ਤਾਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਹੋ ਇਹ ਫਿਲਮ ਕੋਲ ਵਧੀਆ ਗੱਲ ਆ ਵੀਡੀਓ ਲੋਕੀ ਦੇਖਣਗੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਹਾਂ ਬਸ ਕੋਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੋਰਥ ਇੰਟੋਫ ਦਾ ਕੈਮਰਾ ਤੁਸੀਂ ਰਿ ਕੋਰਡ ਕਰਨਾ ਮੀਰ ਐਡਵੋਕੇਟ ਬਰਨੋਦਲਾ ਨੂੰ ਸਾਰਾ ਦੱਸਦੇ ਡਾਕਟਰ ਸੋਣੀ ਕੀ ਕਰਦੇ ਤੁਸੀਂ ਬਹਿ ਤਾਂ ਜਾਓ ਮੈਂ ਬੈਠਦਾ ਬਰਾ ਦੋ ਕੋਈ ਮੰਨ ਤੁਸੀਂ ਕਰਨਾ ਤੁਸੀਂ ਵੀਡੀਓ ਬਣਾਈ ਚੱਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਬੁੜੇ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜਲੈਂਸ ਕੀ ਕਰਦੀ ਪਰ ਮਾਲਕਾ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਕਿ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਭ ਕੁਝ ਮੈਂ ਆਪ ਤੇ ਜੀ ਗੱਲ ਕਰਦਾ ਹਾਂ ਆਪ ਤੇ ਜਵਾਬ ਆਪ ਤੇ ਜੇ ਤਾਂ ਤੁਸੀਂ ਹਲੇ ਤੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੁੰਦੇ ਨਾ ਸੁਣੋ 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 ਜੇ ਜਾਪ ਤੇ ਝੁੰਦੇ ਨਾ ਤੁਸੀਂ ਆਰਮਨਾਲ ਆਉਂਦੇ ਮੈਂ ਆਰਮਨਾਲ ਆਪਦੇ ਦੇ ਨਾਲ ਸਿਰਫ ਸਕਿਊਟਿੰਗ ਨੇ ਆ ਵੀ ਮੋਡ ਕਰਾਇਆ ਉਹਨੂੰ ਨਾਂ ਲੈ ਕੇ ਆਇਆ ਕਿਨੂੰ ਕਿਹਨੂੰ ਮੋਡ ਕਰਾਇਆ ਦਿਖਾ ਦੇ ਕਿਨੂੰ ਨੋਟ ਕਰਾਇਆ ਤੁਹਾਡੀ ਸਕਿਊਟਿੰਗ ਕੀ ਖੱਲੇ ਸੀ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਦੇ ਨਾਲ ਉਹਨੇ ਨਿਸ਼ਾਨ ਵੀ ਉਹਨਾਂ ਨੇ ਦਸਨ ਸਾਹ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਤੇ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈਂਗ ਟੂ ਬ੍ਰੇਕ ਓਪਨ ਮਾਈ ਡੋਰ ਜਾਵਸਤਾ ਨਹੀਂ ਇਹ ਕੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਣਾ ਤੁਹਾਨੂੰ ਮੈਂ ਹੁਣ ਬੈਠ ਗਿਆ ਮੈਂ ਬੈਠੋ ਆਰਾਮ ਨਾਲ ਬੈਠੋ ਆਇਆ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਉਹਨਾਂ ਦੇ ਖੜੀ ਨਹੀਂ ਤੁਸੀਂ ਆਰਾਮ ਨਾਲ ਕਮਰਾਟ ਕੇ ਜਿਆਦਾ ਬੈਠੋ ਕੁਛ ਨਹੀਂ ਹੋ ਰਿਹਾ